ਹਾਂਜੀ ਸਰ, ਕੀ ਨਾਮ ਆ ਤੇ ਕੀ ਮਾਮਲਾ ਜਿਹੜਾ ਜਦੋਂ?
ਮੇਰਾ ਨਾਮ ਇੰਸਪੈਕਟਰ ਹਰਜੋਤ ਸਿੰਘ ਹੈ, ਮੁੱਖ ਅਫਸਰ ਥਾਣਾ ਸਿਵਲ ਲਾਈਨ ਬਠਿੰਡਾ। ਤੇ ਮਾਨਯੋਗ ਸੀਨੀਅਰ ਕਪਤਾਨ ਪੁਲਿਸ ਬਠਿੰਡਾ ਮੈਡਮ ਅਮਨੀਤ ਕੌਂਡਲ IPS ਦੇ ਦਿਸ਼ਾ ਨਿਰਦੇਸ਼ ਹੈ ਵੀ ਕੋਈ ਵੀ ਜਿਹੜਾ ਏਰੀਏ ਵਿੱਚ ਜਿਹੜਾ ਕੋਈ ਬੰਦਾ ਗਲਤ ਕੰਮ ਕਰਦਾ, ਮਾੜਾ ਅਨਸਰ ਹੈ, ਉਹਨਾਂ ਤੇ ਨਕੇਲ ਕਸੀ ਜਾਵੇ ਤੇ ਸਖਤ ਤੋਂ ਸਖਤ ਜਿਹੜੀ ਕਾਰਵਾਈ ਕੀਤੀ, ਜਿਸ ਦੇ ਤਹਿਤ ਹੀ ਸਾਨੂੰ ਜਿਹੜਾ ਕੰਪਲੇਂਟਸ ਮਿਲ ਰਹੀਆਂ ਸੀ ਵੀ ਜਿਹੜਾ ਕਿੰਗ ਹੋਟਲ ਹੈ ਫੇਸ 1 ਵਿੱਚ, ਉੱਥੇ ਜਿਹੜਾ ਹੋਟਲ ਦੀ ਆੜ ਵਿੱਚ ਜਿਹੜਾ ਹੈਗਾ ਲੜਕੀਆਂ ਪਾਸੋਂ ਗਲਤ ਕੰਮ ਕਰਾਇਆ ਜਾ ਰਿਹਾ, ਜਿੱਥੇ ਜਿਹੜਾ ਸਾਡੇ ਵੱਲੋਂ ਜਿਹੜੀ ਆ ਕੇ ਚੈਕਿੰਗ ਕੀਤੀ ਗਈ ਤੇ ਉੱਥੇ ਜਿਹੜਾ ਹੈਗਾ ਇੱਕ ਜਿਹੜੀ ਵਿਕਟਮ ਹੈ ਲੜਕੀ, ਉਹਦੀ ਅਸੀਂ ਸਟੇਟਮੈਂਟ ਰਿਕਾਰਡ ਕਰਕੇ ਜਿਹੜੀ ਹੈਗੀ FIR register ਕੀਤੀ ਹੈਗੀ ਹੈ। ਜੋ ਸਾਨੂੰ ਕੰਪਲੇਂਟਸ ਮਿਲ ਰਹੀਆਂ ਸੀ ਉਹ ਰਿਲਾਇਬਲ ਸੀਗੀਆਂ, ਜਿਸ ਦੇ ਤਹਿਤ ਜਿਹੜੀ ਹੈਗੀ FIR ਦਰਜ ਕਰਕੇ ਅਸੀਂ ਜਿਹੜੀ ਹੈਗੀ ਹੈ ਇਹਦੀ ਤਫਤੀਸ਼ ਅਮਲ ਵਿੱਚ ਲਿਆ ਰਹੇ ਹਾਂ।
ਕਿੰਨੇ ਟੋਟਲ ਵਿਅਕਤੀ ਜਿਹੜੇ ਹਿਰਾਸਤ ਵਿੱਚ ਲਏ?
ਇਹ ਅਸੀਂ ਹਜੇ ਇਹਦੀ ਮੁਕੱਦਮੇ ਦੀ ਜਿਹੜਾ ਹੈਗਾ ਅਸੀਂ ਐਪਰੀਹੈਂਡ ਕੀਤੇ ਆ ਚਾਰ ਜਣੇ ਤੇ ਮੁਕੱਦਮੇ ਦੀ ਤਫਤੀਸ਼ ਦੌਰਾਨ ਉਹਨਾਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕਰਕੇ ਜਿਹੜਾ ਅਗਲੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾਵੇ।
ਕੌਣ ਹੋਟਲ ਦੇ ਵਿੱਚ ਕੌਣ ਕੌਣ ਆ, ਓਨਰ ਆ ਹੋਰ ਮੈਨੇਜਰ?
ਹਾਂ, ਹੋਟਲ 'ਚ ਜਿਹੜਾ ਇਹਨਾਂ ਦਾ ਓਨਰ ਹੈ ਜਿਹੜਾ ਨਰਿੰਦਰ ਯਾਦਵ, ਮੈਨੇਜਰ ਹੈ ਤੇ ਜਿਹੜਾ ਵਿੱਚ ਬ੍ਰੋਕਰ ਸੀਗੇ ਤੇ ਕਸਟਮਰ ਹੈਗੇ, ਉਹਨਾਂ ਤੇ ਜਿਹੜਾ ਹੈ FIR register ਕਰਕੇ ਅਸੀਂ ਜਿਹੜੀ ਹੈ ਇਹਦੀ ਜਿਹੜੀ ਤਫਤੀਸ਼ ਕਰਕੇ ਜੇ ਹੋਰ ਵੀ ਕਿਸੇ ਦਾ ਰੋਲ ਆਊਗਾ, ਉਹ ਤੇ ਵੀ ਸਖਤ ਤੋਂ ਸਖਤ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਜਾਵੇ।